ਤੇ ਨਵੇਂ ਸਾਲ ਤੱਕ ਇਹ ਤੇ ਆਫਰ ਲਾ ਦਈਏ ਕੋਈ ਨਾ ਕੋਈ।
ਸਾਡੀ ਪਹਿਲਾਂ ਹੀ ਆਫਰਾਂ ਚੱਲਦੀ, ਰੇਟ ਸਾਡੇ ਪਾਏ ਵੇ ਹੈ।
ਹੂੰ
ਜਿਹੜੇ ਰੇਟ ਸਾਡੇ ਪਾਏ ਵੇ, ਉਹਨੇ ਵੀਹ ਪਰਸੈਂਟ ਲੈਸ ਹੈ ਜੀ, ਪੂਰਾ ਉੱਪਰ ਅਸੀਂ ਲੈਸ ਦਿੰਦੇ ਹਾਂ। ਜੇ ਕੋਈ ਹੋਰ ਆਫਰ ਲਾਣੀ ਨਵੇਂ ਸਾਲ ਤੇ ਆਪਾਂ ਹੋਰ ਲਾ ਦਿੰਦੇ ਹਾਂ।
ਨਹੀਂ ਬਾਊ, ਨਵੇਂ ਸਾਲ ਤੱਕ ਇੱਕ ਤਰੀਕ ਤਾਈਂ।
ਜਿਹੜਾ ਇਹ ਝੂਮਰ ਹੈ, ਪਹਿਲੀ ਗੱਲ ਤਾਂ ਤਿੰਨ ਰੰਗ ਚੱਲਦੇ ਆ ਜੀ, ਵਾਈਟ, ਬੰਬੇ, ਨੈਚੁਰਲ ਵਾਈਟ। ਚਾਰ ਝੂਮਰਾਂ ਦਾ ਇੱਕ ਸੈੱਟ ਹੈ। ਸਾਡੇ ਦਾ ਨੈਟ ਪ੍ਰਾਈਸ ਵੀਹ ਹਜ਼ਾਰ ਰੁਪਇਆ ਸੀ। ਨਵੇਂ ਸਾਲ ਤੱਕ ਅਸੀਂ ਆਫਰ ਲਾਉਂਦੇ ਵੀ ਇਹਦਾ ਨੈਟ ਪ੍ਰਾਈਸ ਅਸੀਂ ਪੰਦਰਾਂ ਹਜ਼ਾਰ ਰੁਪਇਆ ਕਰਤਾ। ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਪੂਰੇ ਦਾ ਪੂਰਾ ਸੈੱਟ ਤਿੰਨ ਰੰਗਾਂ ਦੇ ਵਿੱਚ। ਬੋਡੀ ਰੰਗ ਗੋਲਡਨ ਲੈ ਲਈ ਚਾਹੇ ਬਲੈਕ ਲੈ ਲਿਓ। ਤੇ ਝੂਮਰ ਦੀ ਲਾਈਟ ਇੰਨੀ ਬਣੂ ਵੀ ਡਰਾਇੰਗ ਰੂਮ, ਲੋਬੀ ਤੁਹਾਡੇ ਜਿੱਥੇ ਲੱਗੇ ਹੋਏ ਉੱਠੂਗਾ ਵੀ। ਹਾਂ,
ਤੇ ਜੇ ਬਾਊ ਮੰਨ ਲਾ ਇਹੀ ਯਾਰ ਚਾਰ ਜਣੇ ਆ ਕੇ ਲੈ ਜਾਣ ਵੀ ਆਹ ਵੱਡਾ ਲੈ ਲਵੇ, ਕੋਈ ਛੋਟਾ ਲੈ ਲਵੇ, ਕੋਈ ਉਦੋਂ ਛੋਟਾ ਲੈ ਲਵੇ, ਕੋਈ ਉਦੋਂ ਛੋਟਾ, ਐਂ ਵੀ ਲਿਜਾ ਸਕਦਾ।
ਇਦੋਂ ਵੀ ਛੋਟਾ ਦੇ ਦਾਂਗੇ ਹੋਰ।
ਮੰਨ ਲਾ ਵੀ ਇਹ 'ਚ ਤੇ ਪੰਜ ਵੀ ਮਿਲ ਜਾਣਗੇ।
ਆਪਣੇ ਕੋਲ ਇਹਦੇ ਛੇ ਸਾਈਜ਼ ਆਉਂਦੇ ਆ, ਛੇ ਦੇ ਛੇ ਹਾਜ਼ਰ ਹੁੰਦੇ ਨੇ। ਇਹ ਚਾਰ ਸਾਈਜ਼ ਦਾ ਸੱਤ ਸੈੱਟ ਜੋੜ ਕੇ ਬਣਾਇਆ ਹੋਇਆ।
ਜੀ ਜੀ
ਜੇ ਕਿਸੇ ਨੇ ਇਹਨੂੰ ਵੱਡੇ ਨੂੰ ਉੱਪਰ ਕਰਨਾ, ਛੋਟੇ ਨੂੰ ਨੀਚੇ ਕਰਨਾ, ਉਵੇਂ ਹੋ ਜਾਊਗਾ।
ਜੀ
ਕਿਸੇ ਨੇ ਰੰਗ ਗੋਲਡ ਦੀ ਥਾਂ ਤੇ ਬਲੈਕ ਲੈਣਾ, ਉਵੇਂ ਹੋ ਜਾਊਗਾ। ਕਿਸੇ ਨੇ ਪੰਦਰਾਂ ਹਜ਼ਾਰ ਦੀ ਥਾਂ ਤੇ ਦਸ ਹਜ਼ਾਰ ਰੁਪਏ ਲੈਣਾ, ਝੂਮਰ ਐਡਾ ਲੰਬਾ ਹੀ ਕਰਨਾ ਤਾਂ ਵੀ ਕਰ ਦਾਂਗੇ, ਤਾਂ ਵੀ ਹੋ ਜਾਊਗਾ।
ਲੈ ਤਾਂ ਵੀ ਹੋ ਜਾਊਗਾ। ਤੇ ਮਿਲਣਾ ਕਿੱਥੋਂ, ਮੈਂ ਐਡਰੈਸ ਤਾਂ ਬੋਲੇ।
ਸਾਡਾ ਐਡਰੈਸ ਹੈਗਾ ਜੀ ਬਰਨਾਲਾ ਸ਼ਹਿਰ ਹੈ ਜੀ, ਅੰਸ਼ ਇਲੈਕਟ੍ਰਿਕ ਸਟੋਰ, ਰੇਲਵੇ ਸਟੇਸ਼ਨ ਦੇ ਨੇੜੇ ਆ ਕੇ ਪੁਰਾਣਾ ਸਿਨੇਮਾ ਬੰਦ ਇੱਕ ਬਿਲਡਿੰਗ ਦੇ ਸਾਹਮਣੇ ਝੂਮਰਾਂ ਦਾ ਸ਼ੋਰੂਮ ਹੈ ਅੰਸ਼ ਇਲੈਕਟ੍ਰਿਕ ਸਟੋਰ, ਜਿੱਥੇ ਝੂਮਰਾਂ ਦੀ ਤੁਹਾਨੂੰ ਐਡੀ ਵੱਡੀ ਵੈਰਾਈਟੀ ਮਿਲੂਗੀ ਜਿਹੜੀ ਤੁਹਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲੂਗੀ। ਝੂਮਰ, ਬਾਲ ਲਾਈਟ, ਕੰਸੀਲ ਲਾਈਟ, ਇੰਡੋਰ ਦੀ ਕੋਈ ਆਈਟਮ, ਆਊਟਡੋਰ ਦੀ ਕੋਈ ਆਈਟਮ, ਕੁਝ ਵੀ ਲੈਣਾ ਹੋਵੇ ਹੋਲਸੇਲ ਰੇਟਾਂ ਤੇ ਹੀ ਮਿਲੂਗਾ ਤੁਹਾਨੂੰ, ਤੇ ਕੁਆਲਿਟੀ ਪ੍ਰਾਈਸ ਤੁਹਾਨੂੰ ਆਏ ਤੋਂ ਆਪਣੇ ਪਤਾ ਲੱਗੇਗਾ।
ਇੱਕੋ ਹੀ ਬੰਦਾ ਬਰਨਾਲੇ ਦੇ ਵਿੱਚ, ਇਹੀ ਬੰਦਾ ਸਾਰੇ ਬਰਨਾਲੇ ਚੋਂ ਆਹੀ ਬੰਦਾ ਸਸਤਾ ਦੇ ਸਕਦਾ।
ਅੰਸ਼ ਇਲੈਕਟ੍ਰਿਕ ਸਟੋਰ।